ਹਾਂਜੀ, ਸੋ ਪੰਜਾਬੀਓ, ਵੋਟਾਂ ਦਾ ਕੰਮ ਬਾਈ ਨਿਬੜ ਗਿਆ ਤੇ ਕੱਲ ਨੂੰ ਆਉਣਾ ਨਤੀਜਾ। ਲੀਡਰ ਤਾਂ ਪਤਾ ਨਹੀਂ ਪਹਾੜਾਂ ਪਹੂੜਾਂ ਦੇ ਬਾਗੇ ਭਰਾਵੋ, ਆਪਾਂ ਤਾਂ ਆਪਦੇ ਕੰਮ ਤੇ ਹੀ ਆ ਗਏ। ਮੈਂ ਅੱਜ ਗੱਲ ਕਰਨੀ ਆ, ਧਿਆਨ ਨਾਲ ਸੁਣਿਓ ਤੇ ਇਹਨੂੰ ਸਾਂਝਾ ਵੀ ਕਰ ਦਿਓ ਮੇਰਾ ਵੀਰ। ਗੱਲ ਤੁਹਾਡੇ ਪਤੇ ਦੀ ਆ, ਗੱਲ ਕੰਮ ਦੀ ਆ। ਆਪਾਂ ਕਹਿੰਦੇ ਆ ਵੀ ਸਾਰੇ ਬੰਦੇ ਕਲਪਦੇ ਆ, ਪੰਜਾਬ ਨੂੰ ਮਾਰਾਂ ਪੈ ਰਹੀਆਂ ਨੇ, ਪੰਜਾਬ ਦੇ ਉੱਤੇ ਬਹੁਤ ਜ਼ਿਆਦਾ ਹਾਲਾਤ ਮਾੜੇ ਆ ਪੰਜਾਬ ਸਰਕਾਰ। ਕਾਰਨ ਕੀ ਆ? ਜਿੱਥੇ ਸਾਨੂੰ ਇਹ ਹਕੂਮਤਾਂ ਮਾਰ ਰਹੀਆਂ ਨੇ, ਸਾਡਾ ਦੁਸ਼ਮਣ ਸਾਨੂੰ ਚਾਰ ਚੁਫੇਰੋਂ ਘੇਰ ਕੇ ਮਾਰ ਰਿਹਾ, ਉੱਥੇ ਅਸੀਂ ਵੀ ਜ਼ਿੰਮੇਵਾਰ ਆ। ਆਪਾਂ ਕਿਵੇਂ ਜ਼ਿੰਮੇਵਾਰ ਆ? ਹੁਣ ਤੁਸੀਂ ਦੇਖੋ ਜਿੱਥੇ ਅਸੀਂ ਖੜੇ ਆ, ਅੱਗ ਲਾਈ ਆ ਬਾਈ ਵਾਹਣਾਂ 'ਚ, ਲੋਕਾਂ ਨੇ ਦਰਖਤ ਫੂਕੇ ਆ। ਆਹ ਦੇਖੋ ਟਿੱਬਿਆਂ ਦੇ ਵੀ ਅੱਗਾਂ ਚਾੜਤੀਆਂ, ਇਹ ਪੰਚਾਇਤੀ ਟਿੱਬਾ ਇੱਥੇ ਹੀ ਫੂਕਤੇ। ਅੱਗਾਂ ਲਾ ਕੇ ਲੋਕਾਂ ਨੇ ਹਜ਼ਾਰਾਂ ਦਰਖਤ ਫੂਕੇ, ਬੱਚੇ ਟਟੀਹਰੀਆਂ ਦੇ ਆਂਡੇ, ਹੋਰ ਕਿੰਨੇ ਪੰਛੀ, ਕਿੰਨੇ ਹੀ ਇੱਥੇ ਜਨੌਰ ਮਾਰੇ ਗਏ। ਕਿੰਨਾ ਧਰਤੀ ਦਾ ਤੱਤ ਜਿਹੜਾ ਕਾਣਾ ਮਚਾਇਆ ਗਿਆ, ਕਿੰਨਾ ਅਨਾਜ ਉਹ 'ਚ ਮੱਚਿਆ ਹੋਣਾ। ਹੁਣ ਇਹ ਆਪਾਂ ਕਦੇ ਸੋਚਿਆ ਵੀ ਜਦੋਂ ਅਸੀਂ ਇੰਨਾ ਅਸੀਂ ਇੱਕ ਪਾਸੇ ਪਾਪ ਕਰ ਰਹੇ ਹਾਂ, ਇੰਨਾ ਅਸੀਂ ਉਹ ਕੁਦਰਤ ਨਾਲ ਐਡਾ ਵੱਡਾ ਆਡਾ ਅਸੀਂ ਲਾ ਰੱਖਿਆ, ਇੱਕ ਪਾਸੇ ਆਪਾਂ ਕਹਿੰਦੇ ਆ ਓਏ ਗੜਿਆਂ ਨਾਲ ਫਸਲਾਂ ਮਰ ਗਈਆਂ, ਓਏ ਸਾਡੀ ਜਵਾਨੀ ਚਿੱਟੇ ਨਾਲ ਮਰ ਗਈ, ਕਿਸੇ ਦੇ ਜਵਾਕ ਨਹੀਂ ਹੁੰਦਾ, ਕਿਸੇ ਦੇ ਕੋਈ ਬਿਮਾਰੀ ਵੜ ਗਈ, ਕੋਈ ਕੈਂਸਰ ਆ ਗਿਆ, ਕੋਈ ਨੌਜਵਾਨ ਐਕਸੀਡੈਂਟ 'ਚ ਮਾਰੇ ਜਾ ਰਹੇ ਨੇ, ਜਾਣੀ ਕੀ ਕੁਛ ਹੋਈ ਜਾਂਦਾ ਪੰਜਾਬ ਦੇ ਵਿੱਚ। ਉਹਦੇ ਲਈ ਹੁਣ ਸਾਨੂੰ ਬੰਦੇ ਨੂੰ ਲੱਗਦਾ ਵੀ ਨਹੀਂ ਯਾਰ ਧਰਤੀ ਬਸ ਪਰਮਾਤਮਾ ਨੇ ਮੈਨੂੰ ਜੰਮਿਆ ਤੇ ਮੇਰੇ ਲਈ ਆ। ਨਹੀਂ ਯਾਰ, ਅਕਲ ਨੂੰ ਹੱਥ ਮਾਰ। ਇਹ ਜਿਹੜੀ ਧਰਤੀ ਆ ਨਾ, ਇਹ ਉਸ ਕਾਦਰ ਨੇ ਇਹ ਕੁੱਲ ਜੀਵ ਜੰਤੂ ਪਸ਼ੂ ਪੰਛੀ ਬਨਸਪਤੀ ਕੋ ਸਾਰਿਆਂ ਲਈ ਬਰਾਬਰ ਹੱਕ ਰੱਖਦੇ ਆ ਸਾਰੇ ਧਰਤੀ ਦੇ ਉੱਤੇ। ਤੈਨੂੰ ਲੱਗਦਾ ਕਿ ਮੇਰੀ ਇਕੱਲੇ ਲਈ ਆ ਇਹ? ਤੂੰ ਸਾਰਾ ਕੁਝ ਆਪਦੇ ਕਬਜ਼ੇ 'ਚ ਕਰਨ ਨੂੰ ਫਿਰਦਾ, ਇਸੇ ਕਰਕੇ ਤਾਂ ਔਖਾ ਹੋਇਆ ਮਰੀ ਜਾਂਦਾ। ਸਭ ਤੋਂ ਵੱਡਾ ਵੈਰੀ ਮੈਂ ਦੇਖਦਾ ਜੇ ਪੰਜਾਬ ਦੀ ਧਰਤੀ ਆਬੋ ਹਵਾ ਦਾ ਕੋਈ ਵੈਰੀ ਬਣਿਆ ਹੋਇਆ, ਠੀਕ ਆ, ਉਹ ਫੈਕਟਰੀਆਂ ਲਾ ਕੇ ਸਾਡੇ ਉਹਨਾਂ ਨੇ ਧਰਤੀ ਹਵਾ ਪਾਣੀ ਜ਼ਹਿਰੀਲੇ ਕਰਤੇ। ਅਸੀਂ ਕੀ ਕਰ ਰਹੇ ਹਾਂ ਅੱਜ ਯਾਰ? ਹਾਹਾਕਾਰ ਮੱਚੀ ਪਈ, ਉਹ ਤਾਪਮਾਨ ਵੱਧ ਗਿਆ, ਉਹ ਗਰਮੀ ਆ ਗਈ ਓਏ। ਹੁਣ ਜਿਹੜਾ ਬੰਦਾ ਸਭ ਤੋਂ ਵੱਧ ਦਰਖਤ ਪੱਟਦਾ, ਜਿਹਨੇ ਕਦੇ ਲਾਏ ਨਹੀਂ ਹੋਣੇ, ਹੌਂਕ ਕੇ ਡਿੱਗਦਾ, ਏਡੀ ਜੀਭ ਨਿਕਲੀ ਹੁੰਦੀ ਆ, ਭੱਜ ਕੇ ਆਉਣਾ ਦਰਖਤ ਥੱਲੇ ਵੀ ਛਾਂ ਥੱਲੇ ਜਾਵਾਂ। ਹੁਣ ਕਿਉਂ ਭੱਜਦੇ ਹੋ? ਖੜੇ ਧੁੱਪੋ, ਧੁੱਪੇ ਖੜ ਕੇ ਦੇਖੋ।
ਕਿਉਂ ਏਸੀਆਂ 'ਚ ਭੱਜਦੇ ਹੋ? ਕਿਉਂ ਰੌਲਾ ਪਾਉਂਦੇ ਹੋ? ਓਏ ਇੰਨੀ ਗਰਮੀ ਹੋ ਗਈ, ਉਹ ਮੀਂਹ ਨਹੀਂ ਪੈਂਦਾ, ਮੀਂਹ ਸਵਾਹ ਪਵੇ। ਦਰਖਤ ਛੱਡਿਆ ਕੋਈ? ਆ ਸਰਕਾਰਾਂ ਨੇ ਪੱਟ ਤੇ ਜਿੰਨੇ ਹਾਈਵੇ ਬਣਾਏ ਆ ਉਹ ਤਬਾਹ ਕਰਤੇ ਸਾਰੇ। ਆ ਰਹਿੰਦਾ ਖੁੰਦਾ ਜਿਹੜਾ ਤੁਹਾਡੇ ਖੇਤਾਂ 'ਚ ਖੜੇ ਸੀਗੇ ਉਹ ਤੁਸੀਂ ਪੱਟ ਤੇ। ਮਿੰਟ ਲਾਉਂਦੇ ਹੋ ਪੱਟਣ ਲੱਗੇ, ਫਸਲ ਮਰਦੀ ਆ ਜੀ, ਫਲਾਨਾ ਹੁੰਦਾ, ਢਮਕਾਨਾ ਹੁੰਦਾ ਜੀ। ਓਏ ਮਾੜੀ ਮੋਟੀ ਉਹ ਪੰਜ ਚਾਰ ਮਣ ਦਾਣੇ ਘੱਟ ਹੋ ਜਾਣਗੇ, ਉਹ ਦੂਜੇ ਪਾਸੇ ਨੁਕਸਾਨ ਦੇਖੋ ਕਿੱਥੇ ਗਿਆ। ਤਾਪਮਾਨ ਅੜਤਾਲੀ ਉਣੰਜਾ ਪੰਜਾਹ ਤੇ ਵਗ ਗਿਆ। ਓਏ ਤੁਹਾਡੀਆਂ ਨਸਲਾਂ ਦੇ ਰਹਿਣ ਜੋਗੀ ਧਰਤੀ ਰਹਿਣੀ ਨਹੀਂ ਓਏ। ਇਹ ਵੈਸੇ ਹੀ ਮੈਨੂੰ ਲੱਗਦਾ ਕਿ ਜਿਹੜੀ ਮਨੁੱਖ ਦੀ ਪ੍ਰਜਾਤੀ ਆਪੇ ਆਪ ਹੀ ਖਤਮ ਕਰ ਲੈਣੀ ਹੈ। ਸਭ ਤੋਂ ਵੱਡਾ ਵੈਰੀ ਬੰਦਾ ਬਣਿਆ ਇੱਥੇ ਅੱਗਾਂ ਲਾ ਲਾ ਕੇ, ਜਿਹੜੇ ਬੰਦਾ ਨੇ ਨਾੜ ਨੂੰ ਅੱਗ ਲਾਈ ਆ। ਸਰ ਜਾਂਦਾ ਨਾੜ ਨੂੰ ਅੱਗ ਲਾਏ ਤੋਂ ਬਿਨਾਂ। ਇੱਕ ਵਾਰੀ ਆਪਣਾ ਤਵੀਆਂ ਨਾਲ ਵਾਹ ਕੇ ਜਾਂ ਹਲਾਂ ਨਾਲ ਵਾਹ ਕੇ ਇੱਕ ਵਾਰੀ ਪਾਣੀ ਲਾ ਦੋ, ਗਲ ਜਾਂਦਾ। ਇਹ ਕਿੱਡੀ ਗੱਲ ਆ? ਨਹੀਂ, ਸਾਨੂੰ ਨਾ ਤੇਲ ਫੂਕਣਾ ਪਏ, ਚੱਕ ਦੇ ਸੀਖ ਠੋਕ ਦਿਓ, ਡੱਬੀ ਫੂਕ ਦਿੰਦੇ ਹੋ। ਸੋ ਅਕਲ ਨੂੰ ਹੱਥ ਮਾਰ ਲਾ ਓਏ ਅਕਲ ਨੂੰ। ਮੈਂ ਤਾਂ ਬਹੁਤ ਚਿਰ ਦਾ ਕਲਪਦਾ ਫਿਰਦਾ ਓਏ, ਅਕਲ ਨੂੰ ਹੱਥ ਮਾਰ ਲਓ, ਔਖੇ ਹੋ ਗਏ। ਥੋੜੇ ਭੋਰਾ ਭਰ ਜਵਾਕਾਂ ਨੂੰ ਸਾਲ ਸਾਲ ਦਾ ਨੂੰ ਕੈਂਸਰ, ਕਾਲੇ ਪੀਲੀਏ, ਸ਼ੂਗਰ, ਟੀਬੀ ਭਰੇ ਪਏ ਹਸਪਤਾਲ ਓਏ। ਇਹ ਤੁਹਾਡੀ ਆਪਣੀ ਦੇਣ ਵੀ ਹੈਗੀ ਆ। ਸਾਰੀ ਧਰਤੀ ਜ਼ਹਿਰੀਲੀ ਕਰਤੀ ਪਾ ਪਾ ਕੇ ਇੱਥੇ ਜ਼ਹਿਰਾਂ। ਕੋਈ ਸੋਚਦਾ ਨਹੀਂ, ਕੋਈ ਸਮਝਦਾ ਨਹੀਂ। ਬਹੁਤ ਚਿਰ ਦੇ ਕਲਪਦੇ ਫਿਰਦੇ, ਮੱਥਾ ਮਾਰਦੇ ਫਿਰਦੇ ਓਏ ਬਚਾ ਲਓ। ਕਿੱਥੇ ਐਡਾ ਐਡਾ ਕਿੱਥੇ ਅਸੀਂ ਕਿੱਧਰ ਨੂੰ ਜਾਣਾ? ਐਡੀ ਕਿਹੜੀ ਕਾਹਲੀ ਅੱਗ ਲੱਗੀ ਆ ਸਾਨੂੰ, ਕਿਹੜੇ ਖੂਹ 'ਚ ਡਿੱਗਣਾ? ਦੂਜੀ ਬੇਨਤੀ ਸੁਣ ਲਓ, ਆ ਜੰਗਲ ਲਾਏ ਸੀਗੇ ਭਰਾਵੋ ਅਸੀਂ, ਸਾਡੇ ਬਿਨਾਂ ਇਹ ਵੀ ਉਦਾਸ ਹੋ ਗਏ ਯਾਰ, ਸੁੱਕ ਸੱਕ ਚੱਲੇ ਵਿਚਾਰੇ। ਹੁਣ ਅੱਜ ਆ ਕੇ ਪਤਾ ਲਿਆ ਲੀਡਰ ਦਾ ਇਸੇ ਹੀ ਛੱਡੇ ਪਏ ਹੋਣੇ ਭਰਾਵੋ। ਵੋਟਾਂ ਮੁੱਕ ਗਈਆਂ, ਸਾਡਾ ਤਾਂ ਉਹੀ ਕੰਮ ਆ। ਅੱਜ ਤਾਂ ਹੁਣ ਦੋ ਢਾਈ ਤਿੰਨ ਮਹੀਨੇ ਸਾਉਣ ਭਾਦੋਂ ਤੱਕ ਇਹਨਾਂ 'ਚ ਹੀ ਰਹਿਣਾ। ਇਹ ਵੀ ਉਡੀਕਦਿਆਂ ਦੀਆਂ ਵਿਚਾਰਿਆਂ ਦੀਆਂ, ਕਈ ਤਾਂ ਸਾਨੂੰ ਉਡੀਕਦੇ ਉਡੀਕਦੇ ਚੱਲ ਹੀ ਬਸੇ, ਕਈਆਂ ਦੀਆਂ ਅੱਖਾਂ ਪੱਕ ਗਈਆਂ ਵੀ ਆਉਣਗੇ ਕਦੋਂ ਦੇਣਗੇ ਪਾਣੀ। ਸੋ ਅੱਜ ਛੱਡਿਆ ਬਾਈ ਪਾਣੀ ਇਹਨਾਂ ਨੂੰ ਆ ਕੇ, ਹੁਣ ਛੱਡਿਆ ਲਿਆ ਕੇ। ਸੋ ਅੱਜ ਤੋਂ ਹੁਣ ਆਪਾਂ ਇਸ ਕੰਮ ਤੇ ਆ। ਤੁਹਾਨੂੰ ਬੇਨਤੀ ਇੰਨੀ ਆ ਯਾਰ, ਜੇ ਰੱਤੀ ਭਰ ਵੀ ਆਪਣੇ ਆਪ ਨੂੰ ਪਿਆਰ ਕਰਦੇ ਹੋ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਪਿਆਰ ਕਰਦੇ ਹੋ, ਉਹਨੂੰ ਬਚਾਉਣਾ ਚਾਹੁੰਦੇ ਹੋ, ਤਾਂ ਕੁਦਰਤ ਨੂੰ ਸਾਂਭ ਲਓ ਯਾਰ। ਜਿੱਥੇ ਕਿਤੇ ਕੋਈ ਦਰਖਤ ਲੱਗਿਆ ਬਾਈ, ਉਹਨੂੰ ਪਾਣੀ ਦਿਓ ਯਾਰ। ਪੰਛੀਆਂ ਨੂੰ ਪਾਣੀ ਰੱਖੋ ਭਰ ਕੇ, ਕੋਈ ਕਨਾਲੀਆਂ 'ਚ, ਕੋਈ ਬਠਲੀਆਂ 'ਚ, ਕੋਈ ਠੂਲਿਆਂ ਕੌਲੀਆਂ 'ਚ, ਉਹਨਾਂ ਨੂੰ ਵੀ ਪਾਣੀ ਕਿਤੇ ਹੈ ਨਹੀਂ ਬਾਈ। ਬਹੁਤ ਅੱਤ ਦੀ ਗਰਮੀ ਪੈਂਦੀ ਆ, ਅੱਖ ਨਿਕਲਦੀਆਂ, ਝਾਕਿਆ ਨਹੀਂ ਜਾਂਦਾ। ਸੋ ਇਸ ਕਰਕੇ ਤੁਹਾਨੂੰ ਬੇਨਤੀਆਂ ਇੰਨੀਆਂ ਹੀ ਆ, ਨਾ ਕੁਦਰਤ ਦੇ ਵੈਰੀ ਬਣੋ, ਨਾ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਵੈਰੀ ਬਣੋ। ਬੇਸਮਝੀ ਦੇ ਵਿੱਚ ਅਸੀਂ ਨੁਕਸਾਨ ਕਰ ਰਹੇ ਹਾਂ। ਫਿਰ ਕਹਿੰਦਾ ਸਾਡੇ ਜਵਾਕ ਅੰਦਰ ਅੰਦਰ ਹੀ ਮਰ ਗਿਆ ਜੀ, ਹੋਇਆ ਨਹੀਂ ਜੀ, ਘਾਟੇ ਦਾ ਹੋ ਗਿਆ ਜੀ, ਬਿਮਾਰ ਹੋ ਗਿਆ ਜੀ। ਚੱਕ ਕੇ ਹਸਪਤਾਲਾਂ ਚੱਕੀ ਫਿਰਦੇ ਹੋ ਜਵਾਕਾਂ ਨੂੰ, ਆਪ ਤੁਰੇ ਫਿਰਦੇ ਹੋ, ਭਰੀ ਜਾਂਦੇ ਹੋ ਹਸਪਤਾਲ ਡਾਕਟਰਾਂ ਦੇ ਪੈਸੇ, ਘਰ ਉਹਨਾਂ ਦੇ ਭਰੀ ਜਾਂਦੇ ਹੋ ਪੈਸਿਆਂ ਦੇ ਨਾਲ। ਜਿਹੜੇ ਚਾਰ ਰੁਪਏ ਕਮਾਉਂਦੇ ਹੋ, ਆਹੀ ਕਮਾਉਂਦੇ ਹੋ। ਜਿਹੜੇ ਕਹਿੰਦੇ ਵੀ ਦਰਖਤ ਪੱਟ ਦੋ, ਚਾਰ ਮਣ ਦਾਣੇ ਘੱਟ ਹੁੰਦੇ ਆ, ਉਹ ਚਾਰ ਮਣ ਛੱਡੋ, ਸਾਰਾ ਘਰ ਲਾ ਕੇ ਵੀ ਨਹੀਂ ਬਚਦੇ ਓਏ। ਇਹ ਇਹੀ ਤਾਂ ਇੱਥੇ ਆਪਾਂ ਕਹਿੰਦੇ ਵੀ ਸਾਰਾ ਇੱਥੇ ਹੀ ਹੈ।
ਨਰਕ ਸੁਰਗ ਜਿਹਨੂੰ ਬੋਲਿਆ ਜਾਂਦਾ ਇੱਥੇ ਹੀ ਆ, ਇੱਥੇ ਹੀ ਭਰਦਾ ਬੰਦਾ, ਉਹ ਭਰੀ ਜਾਂਦੇ ਆ ਆਪਾਂ। ਜਿਹੜਾ ਅਸੀਂ ਕੁਦਰਤ ਦਾ ਘਾਣ ਕਰਦੇ ਆ, ਉਹ ਇੱਥੇ ਸਾਡੇ ਸਾਹਮਣੇ ਆਈ ਜਾਂਦਾ। ਕੋਈ ਬੰਦਾ ਸੋਚਣ ਨੂੰ ਤਿਆਰ ਨਹੀਂ ਇਹਨਾਂ ਗੱਲਾਂ ਬਾਰੇ। ਸੋ ਬੇਨਤੀ ਆ ਇੱਕ ਤਾਂ ਕਿ ਇਹਨਾਂ ਗੱਲਾਂ ਬਾਰੇ ਗੌਰ ਕਰੋ ਮੇਰਾ ਵੀਰ। ਸੋ ਬਹੁਤ ਅੱਤ ਦੀ ਗਰਮੀ ਆ, ਵੱਧ ਤੋਂ ਵੱਧ ਦਰਖਤਾਂ ਨੂੰ ਪਾਣੀ ਦਿਓ, ਪੰਛੀਆਂ ਨੂੰ, ਜਾਨਵਰਾਂ ਨੂੰ ਪਾਣੀ ਧਰੋ, ਰੁੱਖ ਨਾ ਵੱਢੋ, ਨਾ ਪੱਟੋ, ਨਾ ਅੱਗਾਂ ਲਾਓ। ਸੰਭਲ ਜੋ, ਸੰਭਲ ਜੋ, ਇਹ ਪ੍ਰਜਾਤੀ ਤੁਹਾਡੀ ਆਉਣ ਵਾਲੀਆਂ ਨਸਲਾਂ ਇੱਥੇ ਖਤਮ ਹੋ ਜਾਣਗੀਆਂ, ਉਹਦੇ ਜ਼ਿੰਮੇਵਾਰ ਤੁਸੀਂ ਲੋਕ ਹੋਵੋਗੇ। ਏਸੀ ਕਿੰਨਾ ਚਿਰ ਚੱਲਣਗੇ? ਆ ਏਸੀਆਂ ਦੀ ਅੱਗ ਭਰਾਈ ਜਾਂਦੀ ਜਿਹੜੀ ਏਸੀਆਂ 'ਚ ਪੈਂਦੇ ਹੋ, ਏਸੀ 'ਚ ਪੈ ਕੇ ਵੀ ਬਿਮਾਰ ਹੋ, ਕਿਸੇ ਗੋਡਾ ਮੋਢਾ ਦੁਖਣ ਲੱਗ ਗਿਆ, ਕਿਸੇ ਨੂੰ ਸਾਹ ਦਾ ਰੋਗ ਹੋ ਗਿਆ। ਏਸੀ ਵੀ ਮਾੜੇ ਨੇ, ਬਾਹਲੀ ਠੰਡ ਵੀ ਮਾੜੀ ਆ, ਧੁੱਪ ਵੀ ਲਿਆ ਕਰੋ। ਗੁਰਬਾਣੀ ਕੀ ਕਹਿੰਦੀ ਹੈ? ਜੋ ਬ੍ਰਹਮੰਡੇ ਸੋਈ ਪਿੰਡੇ। ਆਪਾਂ ਵੀ ਇਸ ਬ੍ਰਹਿਮੰਡ ਦਾ ਅੰਗ ਆ, ਹਿੱਸਾ ਇਹਦਾ। ਬੰਦਾ ਕਹਿੰਦੇ ਪੰਜ ਤੱਤਾਂ ਤੋਂ ਬਣਿਆ ਨਾ, ਮਿੱਟੀ ਤੋਂ ਵੀ ਆਪਾਂ ਬਣੇ ਆ, ਹਵਾ ਤੋਂ ਵੀ ਬਣੇ ਆ, ਪਾਣੀ ਤੋਂ ਵੀ, ਅੱਗ ਤੋਂ ਵੀ, ਆਕਾਸ਼ ਤੋਂ ਵੀ। ਆਪਾਂ ਇਹਦਾ ਹੀ ਅੰਗ ਆ। ਇਹਨੂੰ ਹੀ ਆਪਾਂ ਬਰਬਾਦ ਕਰਨ ਤੇ ਲੱਗੇ ਆ, ਇਹਨੂੰ ਆਪਾਂ ਮਾਣ ਨਹੀਂ ਰਹੇ। ਜੇ ਉਹਨੇ ਸਾਨੂੰ ਗਰਮੀ ਦਿੱਤੀ ਹੈ ਤਾਂ ਗਰਮੀ ਮਾਣੋ। ਵਿਟਾਮਿਨ ਡੀ ਕਿੰਨਾ ਧੁੱਪ 'ਚ ਸਭ ਤੋਂ ਜ਼ਿਆਦਾ ਆ, ਬਿਮਾਰ ਹੀ ਨਹੀਂ ਹੁੰਦੇ ਜੇ ਤੁਸੀਂ ਧੁੱਪ ਲੈਂਦੇ ਰਹੋ। ਗਰਮੀਆਂ 'ਚ ਤੁਸੀਂ ਏਸੀ ਠੋਕ ਦਿੰਦੇ ਹੋ, ਠੰਡਾਂ 'ਚ ਤੁਸੀਂ ਹੀਟਰ ਠੋਕ ਦਿੰਦੇ ਹੋ। ਉਹ ਜੋ ਤੁਹਾਨੂੰ ਕੁਦਰਤ ਨੇ ਜਿਵੇਂ ਬਣਾਇਆ ਉਵੇਂ ਆ ਜਾਓ। ਨਾਲੇ ਬਾਹਲਾ ਫਰਕ ਨਹੀਂ ਪੈਂਦਾ, ਐਡੀ ਨਹੀਂ ਗੱਲ ਇਹ ਗਰਮੀ ਗੁਰਮੀ, ਇਹ ਦੋ ਦਿਨ ਹੀ ਲੱਗਦੀ ਆ। ਵਿਟਾਮਿਨ ਡੀ ਤੁਹਾਡੇ ਸਰੀਰ ਦਾ ਧੁਰਾ, ਜੇ ਵਿਟਾਮਿਨ ਡੀ ਪੂਰਾ ਤੁਹਾਨੂੰ ਕੋਈ ਬਿਮਾਰੀ ਨਹੀਂ ਆ, ਰਿਸ਼ਟ ਪੁਸ਼ਟ ਹੋਵੋਗੇ ਹਰ ਪੱਖ ਤੋਂ। ਉਹ ਵਿਟਾਮਿਨ ਡੀ ਆ ਐ ਮਿਲਦਾ ਸਿੱਧਾ ਧੁੱਪ ਤੋਂ। ਸੋ ਕੁਦਰਤ ਨਾਲ ਜੁੜੋ ਬਾਈ, ਸੌਖੇ ਹੋਣਾ ਦਾ ਜ਼ਿੰਦਗੀ ਜਿਉਣ ਦਾ ਇੱਕ ਮੋਟਾ ਜਿਹਾ ਫੰਡਾ ਸਮਝ ਲਓ। ਜੇ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉਣੀ ਆ ਤਾਂ ਤੁਸੀਂ ਜਿੰਨਾ ਕੁਦਰਤ ਦੇ, ਜਿੰਨਾ ਕਾਦਰ ਦੇ ਨੇੜੇ ਹੋ ਜਾਓਗੇ, ਜਿੰਨਾ ਧਰਤੀ ਮਿੱਟੀ ਜ਼ਮੀਨ ਨਾਲ ਜੁੜ ਜਾਓਗੇ, ਜਿੰਨਾ ਆਨੰਦ ਮਾਣੋਗੇ, ਜ਼ਿੰਦਗੀ ਖੂਬਸੂਰਤ ਆ ਬਾਈ, ਨਜ਼ਾਰਾ ਜ਼ਿੰਦਗੀ ਦਾ। ਬਸ ਇਹੀ ਬੇਨਤੀ ਆ ਬਾਈ, ਰੁੱਖ ਨਾ ਪੱਟੋ ਵੱਢੋ, ਨਾ ਅੱਗਾਂ ਲਾਓ।